ਜੇ ਮੈਂ ਕਿਤੇ ਵੀ ਜਾਂਦਾ ਸੀ, ਇੱਕੋ ਸਵਾਲ ਪੁੱਛਦੇ ਸੀ ਵੀ ਅਸੀਂ ਲੜ ਕਿਹਦੇ ਲੱਗੀਏ? ਬਾਦਲ ਸਾਹਿਬ ਨੂੰ ਅਸੀਂ ਸਿੱਖ ਨਹੀਂ ਮੰਨਦੇ, ਸੁਖਬੀਰ ਨੂੰ, ਵੀ ਲੜ ਕਿਹਦੇ ਲੱਗੀਏ?
ਤੇ ਉਹ ਜਦੋਂ ਖਡੂਰ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਦੇ ਵਿਰੁੱਧ ਬੋਲੇ, ਤਾਂ ਦੂਜੇ ਦਿਨ ਮੇਰਾ ਖਿਆਲ ਕਮ ਸੇ ਕਮ ਮੈਂ ਪੰਦਰਾਂ ਪਿੰਡਾਂ 'ਚ ਗਿਆ, ਹਰ ਪਿੰਡ ਦੇ ਵਿੱਚ ਦਸ ਦਸ ਵੀਹ ਵੀਹ ਪਿੰਡਾਂ ਦੇ ਨੌਜਵਾਨ ਤੇ ਅੰਮ੍ਰਿਤਧਾਰੀ ਸਿੰਘ ਦਾ ਜੋਰਾ ਸਿੰਘ ਵਰਗੇ ਆਣ ਕੇ ਸਾਨੂੰ ਕਹਿੰਦੇ ਜੀ ਸਾਡੀ ਫਤਿਹ ਹੈ, ਹੁਣ ਨਹੀਂ ਅਸੀਂ ਤੁਹਾਨੂੰ ਵੋਟਾਂ ਪਾ ਸਕਦੇ, ਫਤਿਹ ਬੁਲਾ। ਇੱਕ ਗੱਲ ਤਾਂ ਜਥੇਦਾਰ ਸਾਹਿਬ ਨੇ ਕਹੀ ਕਿ ਸਰ ਸੁਖਬੀਰ ਸਿੰਘ ਬਾਦਲ ਨੂੰ ਸੰਬੋਧਨ ਕਰਕੇ ਉੱਥੇ ਅਕਾਲ ਤਖਤ ਸਾਹਿਬ 'ਚ ਕਿ ਤੁਹਾਡੀ ਅਗਵਾਈ ਦੇ ਵਿੱਚ ਪੰਥ ਦਾ, ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹ ਆਪਾਂ ਤਾਂ ਨਹੀਂ ਕਿਹਾ, ਜਥੇਦਾਰ ਸਾਹਿਬਾਨਾਂ ਨੇ ਕਿਹਾ। ਦੂਜੀ ਗੱਲ ਕਹੀ ਵੀ ਤੁਹਾਡੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਤਲਾ ਪੈ ਗਿਆ, ਕਮਜ਼ੋਰ ਹੋ ਗਿਆ। ਹੁਣ ਤੁਸੀਂ ਅਰਥ ਕੱਢ ਲਓ, ਇਹਦਾ ਅਰਥ ਤਾਂ ਇਹੀ ਨਿਕਲਿਆ ਨਾ ਵੀ ਤੂੰ ਪ੍ਰਧਾਨਗੀ ਦੇ ਲਾਇਕ ਨਹੀਂ ਹੈ। ਅੱਜ ਹਲਕਾ ਸ਼ੁਤਰਾਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੀ ਮੀਟਿੰਗ ਰੱਖੀ ਸੀ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ ਪਹਿਲੇ ਜਨਮ ਸ਼ਤਾਬਦੀ ਦੇ ਸਮਾਗਮਾਂ ਵਿੱਚ ਸੱਦਾ ਦੇਣ ਲਈ ਅਸੀਂ ਆਏ ਸੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਹਲਕਾ ਸ਼ੁਤਰਾਣਾ ਦੇ ਨਾਮਵਰ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਰੱਖਣ ਵਾਲੇ ਨੇ, ਉਹ ਵੱਡੀ ਗਿਣਤੀ ਵਿੱਚ ਉਹਨਾਂ ਨੇ ਹਾਜ਼ਰੀ ਭਰੀ ਹੈ। ਔਰ ਮੈਂ ਸਮਝਦਾ ਕਿ ਹਲਕੇ ਸ਼ੁਤਰਾਣੇ ਤੋਂ ਵੱਡੀ ਗਿਣਤੀ ਵਿੱਚ ਲੋਕ ਪਿੰਡ ਟੌਹੜੇ ਪਹੁੰਚਣਗੇ ਟੌਹੜਾ ਸਾਹਿਬ ਦੀ ਪਹਿਲੇ ਸ਼ਤਾਬਦੀ ਸਮਾਗਮਾਂ ਵਿੱਚ ਹਿੱਸਾ ਲੈਣ ਲਈ। ਔਰ ਅਸੀਂ ਸਮੂਹ ਪੰਥ ਹਿਤੈਸ਼ੀਆਂ ਨੂੰ, ਪੰਥਕ ਧਿਰਾਂ ਨੂੰ, ਪੰਜਾਬ ਤੇ ਪੰਥ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਅਪੀਲ ਕਰਦੇ ਹਾਂ ਕਿ ਉਹ ਇਹ ਸ਼ਤਾਬਦੀ ਸਮਾਗਮਾਂ ਵਿੱਚ ਪਿੰਡ ਟੌਹੜਾ ਦੀ ਅਨਾਜ ਮੰਡੀ ਵਿੱਚ ਗਿਆਰਾਂ ਵਜੇ ਚੌਵੀ ਤਰੀਕ ਨੂੰ ਪਹੁੰਚਣ, ਕਿਉਂਕਿ ਟੌਹੜਾ ਸਾਹਿਬ ਨੇ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਨੂੰ ਜੋੜਨ ਦਾ ਕੰਮ ਕੀਤਾ, ਪੰਥ ਨੂੰ ਤੋੜਨ ਦਾ ਕੰਮ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਸੰਸਥਾਵਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਵੇਂ ਜੋੜਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੀ ਜਮਾਤ ਬਣਾ ਕੇ ਰੱਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸੇ ਇੱਕ ਧੜੇ ਦੀ, ਕਿਸੇ ਇੱਕ ਵਿਅਕਤੀ ਦੀ ਹੱਥ ਠੋਕਾ ਨਹੀਂ ਬਣਨ ਦਿੱਤਾ, ਬਲਕਿ ਇਹ ਪੰਥ ਦੀ ਜਮਾਤ ਦੇ ਤੌਰ ਤੇ ਬਣਾ ਕੇ ਰੱਖਿਆ। ਸੋ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਵਿਚਾਰਧਾਰਾ ਤੋਂ ਪੰਥ ਹਿਤੈਸ਼ੀ ਲੋਕਾਂ ਨੂੰ ਸਿੱਖਣ ਦੀ ਲੋੜ ਆ, ਜਾਣਨ ਦੀ ਲੋੜ ਆ। ਔਰ ਇਹ ਸ਼ਤਾਬਦੀ ਸਮਾਗਮਾਂ ਵਿੱਚ ਹਿੱਸਾ ਲੈਣ ਲਈ ਜਾਂ ਇਹ ਸਮਾਗਮ ਮਨਾਉਣ ਲਈ ਸਾਡਾ ਇੱਕੋ ਇੱਕ ਮਕਸਦ ਆ ਕਿ ਉਹਨਾਂ ਦੀ ਸੋਚ 'ਤੇ ਚੱਲਣ ਵਾਲੇ ਲੋਕ ਵੱਡੀ ਗਿਣਤੀ ਵਿੱਚ ਤੁਰਨ ਅਤੇ ਸਿੰਘਾਂ 'ਤੇ ਨਜਾਇਜ਼ ਕੇਸ ਬਣਾ ਕੇ ਡਿਬਰੂਗੜ੍ਹ ਜੇਲ੍ਹ ਦੋ ਦੋ ਹਜ਼ਾਰ ਕਿਲੋਮੀਟਰ ਤੱਕ ਬਾਹਰਲੇ ਸੂਬਿਆਂ ਵਿੱਚ ਡੱਕੀ ਬੈਠੇ ਹੋਣ, ਤਾਂ ਪੰਥ ਨੂੰ ਜਾਗਣ ਦੀ ਲੋੜ ਆ, ਪੰਥ ਨੂੰ ਜਗਾਉਣ ਦੀ ਲੋੜ ਆ। ਜੇ ਸੱਚੀ ਮੁੱਚੀ ਪੰਜਾਬ ਦੇ ਕਿਸਾਨ ਨੂੰ, ਆੜ੍ਹਤੀ ਨੂੰ ਰੁਲਣ ਤੋਂ ਬਚਾਉਣ ਦਾ ਕੋਈ ਮਨ 'ਚ ਮਾੜਾ ਮੋਟਾ ਵੀ ਹਿਰਦਾ ਰੱਖਦੇ ਨੇ, ਤਾਂ ਦਿੱਲੀ ਜਾ ਕੇ ਡੇਰਾ ਲਾਉਣ ਦੀ ਲੋੜ ਆ। ਮੁੱਖ ਮੰਤਰੀ ਸਾਹਿਬ ਆਪ ਅਤੇ ਆਪਣੇ ਵਜ਼ੀਰਾਂ ਨੂੰ ਦਿੱਲੀ ਲਿਜਾ ਕੇ ਬਿਠਾਉਣ, ਦਿੱਲੀ ਦੇ ਵਜ਼ੀਰਾਂ ਦੇ ਦਰਵਾਜ਼ੇ ਖੜਕਾਉਣ। ਅਤੇ ਡੀ ਏ ਪੀ ਖਾਦ ਦਾ ਕੋਈ ਬੰਦੋਬਸਤ ਨਹੀਂ ਹੋ ਰਿਹਾ, ਕਿਸਾਨਾਂ ਨੂੰ ਫਿਕਰ ਲੱਗਿਆ ਹੋਇਆ ਵੀ ਡੀ ਏ ਪੀ ਮਿਲੇਗਾ ਕਿ ਨਹੀਂ ਮਿਲੇਗਾ। ਹਾਜ਼ਰੀ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਫਰਮਾਨ ਜਾਰੀ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਪੰਥ ਦਾ, ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ, ਅਤੇ ਦੂਜਾ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਪਤਲਾ ਪਿਆ, ਕਮਜ਼ੋਰ ਪਿਆ। ਦੋ ਗੱਲਾਂ ਸਿੱਧੀਆਂ ਸਾਫ਼ ਸੰਕੇਤ ਦਿੰਦੀਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਇਸ਼ਾਰੇ ਨੂੰ ਸਮਝ ਲੈਣਾ ਚਾਹੀਦਾ। ਆਪ ਪਾਰਟੀ ਦੇ ਵਿਧਾਇਕ ਨੇ ਆਪ ਮੀਡੀਆ ਦੇ ਸਾਹਮਣੇ ਖੜ੍ਹੇ ਹੋ ਕੇ ਕਿਹਾ ਵੀ ਨਸ਼ਿਆਂ ਦੀ ਸਰਪ੍ਰਸਤੀ ਸਰਕਾਰ ਕਰ ਰਹੀ ਹੈ ਔਰ ਜਿਹੜੇ ਗੈਂਗਸਟਰ ਨੇ, ਗੈਂਗ ਜਿਹੜੇ ਨੇ, ਗੈਂਗਵਾਰ ਜਿਹੜੀ ਆ ਜਿੰਨੀ ਵੀ ਹੋ ਰਹੀ ਆ, ਇਹ ਸਾਰੀ ਦੀ ਸਰਪ੍ਰਸਤੀ ਸਰਕਾਰ ਕਰ ਰਹੀ ਆ। ਹੁਣ ਤਾਂ ਕੋਈ ਭੁਲੇਖਾ ਨਹੀਂ ਰਿਹਾ ਜੇ ਰੂਲਿੰਗ ਪਾਰਟੀ ਦੇ ਚੋਣਾਂ ਤਾਂ ਹੁਣ ਗਲ 'ਚ ਅੰਗੂਠਾ ਦੇ ਕੇ ਸਰਕਾਰ ਤੋਂ ਹਾਈ ਕੋਰਟ ਨੇ ਕਰਾਉਣ ਦਾ ਮਤਲਬ ਹੁਕਮ ਦਿੱਤਾ। ਚਾਹੀਦਾ ਤਾਂ ਇਹ ਸੀ ਸਰਕਾਰ ਪਹਿਲਾਂ ਹੀ ਕਰਾਉਂਦੀ, ਔਰ ਸਰਕਾਰ ਪੰਚਾਇਤੀ ਚੋਣਾਂ ਕਰਾਉਣ ਤੋਂ ਪਤਾ ਨਹੀਂ ਕਿਉਂ ਭੱਜਦੀ ਰਹੀ, ਕਿਉਂਕਿ ਕਿਸੇ ਵੀ ਪਿੰਡ ਦੇ ਵਿੱਚ ਢਾਈ ਤਿੰਨ ਸਾਲਾਂ ਵਿੱਚ ਪੰਜ ਪੈਸੇ ਗ੍ਰਾਂਟ ਦੇ ਨਹੀਂ ਆਏ। ਕਿਸੇ ਪਿੰਡ ਦੀ ਗਲੀ ਨਹੀਂ ਬਣਾ ਸਕੇ, ਛੱਪੜ ਨਹੀਂ ਸਾਫ਼ ਕਰਾ ਸਕੇ, ਕੋਈ ਸੜਕ ਨਹੀਂ ਬਣਾ ਸਕੇ, ਕਿਸੇ ਸੜਕ ਦਾ ਟੋਆ ਤੱਕ ਨਹੀਂ ਭਰ ਸਕੇ, ਕਿਸੇ ਸਕੂਲ ਦੇ ਕਮਰੇ ਨੂੰ ਇੱਕ ਇੱਟ ਨਹੀਂ ਲਾ ਸਕੇ, ਕਿਸੇ ਹਸਪਤਾਲ ਦੇ ਕਮਰੇ ਨੂੰ ਇੱਕ ਸੀਮਿੰਟ ਦਾ ਥੈਲਾ ਨਹੀਂ ਲਾ ਸਕੇ, ਅਤੇ ਇਸ ਗੱਲ ਤੋਂ ਡਰਦੇ ਚੋਣਾਂ ਕਰਾਉਣ ਤੋਂ ਭੱਜਦੇ ਰਹੇ।
ਬਾਤ ਕਰਦਾ ਪ੍ਰੋਫੈਸਰ ਚੰਦੂਮਾਜਰਾ ਜੀ ਨੇ, ਸਾਰੀ ਵਡਾਲਾ ਸਾਹਿਬ ਨੇ ਰਲ ਕੇ, ਬੀਬੀ ਜਗੀਰ ਕੌਰ ਜੀ ਨੇ, ਇਹਨਾਂ ਸਾਰਿਆਂ ਨੇ ਇਕੱਤਰਤ ਹੋ ਕੇ ਜੋ ਫੈਸਲਾ ਲਿਆ ਉਹ ਬਹੁਤ ਸੁਚੱਜਾ ਤੇ ਅੱਛਾ ਫੈਸਲਾ ਔਰ ਸਾਰੀ ਪੰਥਕ ਲੋਕ ਜਿਹੜੇ ਘਰ ਬੈਠੇ ਸੀ, ਉਹਨਾਂ ਨੂੰ ਨਾਲ ਜੋੜਨ ਦਾ ਜੋ ਫੈਸਲਾ ਕੀਤਾ, ਅੱਜ ਤੁਹਾਡੀ ਸੇਵਾ ਦੇ ਅੰਦਰ ਅੱਜ ਉਸ ਮਹਾਨ ਆਤਮਾ ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦਾ ਸੌਵਾਂ ਜਨਮ ਦਿਨ ਬੜੇ ਵੱਡੇ ਪੱਧਰ ਤੇ ਮਨਾਉਣ ਦਾ ਉਪਰਾਲਾ ਕੀਤਾ। ਔਰ ਇਹ ਹਮੇਸ਼ਾ ਹੀ ਸਾਰੀ ਟੀਮ ਪਿੰਡ ਪਿੰਡ, ਘਰ ਘਰ ਜਾ ਕੇ ਔਰ ਆਪਣੇ ਹਰ ਥਾਂ ਤੇ ਹੋਕਾ ਦੇ ਕੇ ਇਹ ਮਨਾਉਣ ਦਾ ਉਪਰਾਲਾ ਕਰ। ਅੱਜ ਵੀ ਅਸੀਂ ਤੁਹਾਡੇ ਲਈ ਸਨਿਮਰ ਬੇਨਤੀ ਕਰਨ ਲਈ, ਜੋਦੜੀ ਕਰਨ ਲਈ, ਕਿਉਂਕਿ ਜਿਵੇਂ ਜਦੋਂ ਜਨਮ ਦਿਨ ਸੌਵਾਂ ਮਨਾਇਆ ਤਾਂ ਦੇਖੋ ਹੈਰਾਨੀ ਦੀ ਗੱਲ ਕਿੰਨੀ ਵੱਡੀ ਆ, ਪੰਥ ਕਿੱਥੇ ਖੜਾ। ਜਦੋਂ ਅਕਾਲੀ ਲਹਿਰ ਨੇ ਮਨਾਉਣ ਦਾ ਉਪਰਾਲਾ ਕੀਤਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਅਨਾਉਂਸ ਕਰਤਾ ਵੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸੌਵਾਂ ਸਾਲ ਮਨਾਊਗਾ। ਲੇਕਿਨ ਜਦੋਂ ਫੈਸਲਾ ਆਇਆ ਤਾਂ ਜਿਹੜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੀ ਗੱਲ ਚੱਲਦੀ ਹੈ, ਤਾਂ ਮੁੜ ਕੇ ਅਕਾਲੀ ਦਲ ਕਹਿੰਦਾ ਪਟਿਆਲੇ ਕਿਉਂ ਨਾ ਮਨਾਇਆ ਜਾਵੇ। ਉਹਨਾਂ ਨੇ ਦੁੱਖ ਨਿਵਾਰਨ ਦਾ ਫੈਸਲਾ ਕਰ ਲਿਆ। ਇਹ ਸਿਰਫ ਇਸ ਜਨਮ ਦਿਨ ਨੂੰ ਤਾਰਪੀਡੋ ਕਰਨ ਦੀ ਉਪਰਾਲਾ, ਹੋਰ ਕੋਈ ਪ੍ਰੋਗਰਾਮ ਨਹੀਂ, ਕਿਉਂਕਿ ਤੁਹਾਨੂੰ ਉਹਨਾਂ 'ਚ ਪਤਾ ਹੈ, ਜਿਹੜਾ ਅਕਾਲੀ ਦਲ ਹੈ, ਅੱਜ ਕਹੇ ਤਾਂ ਜਥੇਦਾਰ ਦਿੰਦੇ ਆ, ਲੇਕਿਨ ਬਿੱਟੂ ਜੇ ਜਿੰਨੇ ਬਣਾਏ ਹੋਏ ਨੇ ਨਾ, ਇਹ ਤੁਹਾਡੇ ਜਥੇਦਾਰ ਨੇ, ਜਿਨ੍ਹਾਂ ਦੇ ਸਿਰ ਤੇ ਟੋਪੀਆਂ ਨੇ ਔਰ ਸਿੱਖੀ ਨਾਲ ਕੋਈ ਵਾਹ ਵਾਸਤਾ ਨਹੀਂ, ਉਹ ਤੁਹਾਡੇ ਜਥੇਦਾਰ ਨੇ। ਅੱਜ ਹਾਲਾਤ ਇਹ ਹੋਈ ਇਕੱਲੇ ਜਦੋਂ ਜ਼ਿਲ੍ਹੇ ਦਾ ਜਥੇਦਾਰ ਹੁੰਦਾ, ਡੀਸੀ ਐਸਐਸਪੀ ਖੜੇ ਹੋ ਕੇ ਗੱਲ ਕਰਦੇ ਹੁੰਦੇ, ਇੰਨਾ ਉਹਨਾਂ ਦਾ ਰੁਤਬਾ ਸੀ ਟੌਹੜਾ ਸਾਹਿਬ ਦੇ। ਲੇਕਿਨ ਅੱਜ ਤੁਹਾਨੂੰ ਕਿਸੇ ਇਹਨਾਂ ਨੂੰ ਥਾਣੇ ਦੇ ਮੁਨਸ਼ੀ ਤੱਕ ਨਹੀਂ ਪਹੁੰਚ ਹੁੰਦੀ।
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਜੁਝਾਰੂ ਯੋਧਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਦੇਖ ਰਿਹਾ ਕਿ ਸਾਰੇ ਨਾਮਵਰ ਲੋਕ ਜਿਹੜੇ ਇਸ ਇਲਾਕੇ ਵਿੱਚ ਹੈਸੀਅਤ ਰੱਖਦੇ ਨੇ, ਉਹ ਅੱਜ ਹਾਜ਼ਰੀ ਭਰ ਰਹੇ ਨੇ ਇਸ ਮੀਟਿੰਗ ਦੇ ਵਿੱਚ। ਪਰ ਜਿਹੜੀ ਸ਼ਤਾਬਦੀ ਆ, ਉਹ ਪਹਿਲੀ ਓ ਆ। ਸ਼ਤਾਬਦੀ ਦਾ ਮਤਲਬ ਹੁੰਦਾ ਸੌ ਸਾਲ। ਸ਼ਤਾਬਦੀ ਸੌ ਸਾਲ, ਜਿਹੜਾ ਜਨਮ ਸ਼ਤਾਬਦੀ ਆ, ਉਹ ਟੌਹੜਾ ਸਾਹਿਬ ਦੀ ਪਹਿਲੀ ਓ ਆ, ਤੇ ਫਿਰ ਪਹਿਲੀ ਉਹ ਸ਼ਤਾਬਦੀ ਆ, ਪਹਿਲੀ ਵਾਰੇ ਮਨਾਉਣੀ ਸੀ। ਸੋ ਇਸ ਕਰਕੇ ਇਹ ਪੈ ਵੱਡੇ ਪੱਧਰ ਤੇ ਸੌ ਸਾਲਾ ਜਨਮ ਦਿਨ ਆਪਾਂ ਮਨਾ ਰਹੇ ਹਾਂ। ਵੈਸੇ ਤਾਂ ਪਰਿਵਾਰ ਵੱਲੋਂ ਜਿਵੇਂ ਦੱਸਿਆ ਸਾਹਿਬ ਮੇਰੇ ਤੋਂ ਨੇ ਮਨਾਉਂਦੇ ਹੀ ਰਹੇ ਨੇ, ਪਰ ਜੋ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ ਧਰਮ ਤੇ ਰਾਜਨੀਤੀ ਦਾ ਸੁਮੇਲ, ਜੇ ਆਪਣੇ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ, ਅਕਾਲੀ ਦਲ ਦੀ ਵਿਰਾਸਤ ਦੇ ਵਿੱਚ ਪੁਰਾਣੀ ਸਾਰੀ ਕਹਾਣੀ ਆਪਾਂ ਛੇੜੀਏ, ਜੇ ਚੋਣਵੇਂ ਅਕਾਲੀ ਲੀਡਰਾਂ ਵਿੱਚੋਂ ਆਪਾਂ ਲਿਸਟ ਬਣਾਈਏ ਕਿ ਰਾਜਨੀਤੀ ਤੇ ਧਰਮ ਦੇ ਸੁਮੇਲ ਨਾਲ ਕਿਹੜੇ ਅਕਾਲੀ ਲੀਡਰ ਚੱਲਦੇ ਰਹੇ, ਆਪਾਂ ਗੁਰੂ ਕਲਗੀਧਰ ਪਾਤਸ਼ਾਹ ਤੋਂ ਵੱਡਾ ਤਾਂ ਆਪਣੇ ਲਈ ਹੋਰ ਕੁਛ ਨਹੀਂ ਨਾ ਹੈ। ਗੁਰੂ ਸਾਹਿਬ ਦਾ ਸਵਾਂਗ ਰਚਿਆ ਹੋਵੇ ਜਿਸ ਵਿਅਕਤੀ ਨੇ, ਉਹਦੇ ਵਿਰੁੱਧ ਕੇਸ ਬਣਿਆ ਹੋਵੇ ਤੇ ਕੇਸ ਵਾਪਸ ਕਰਾਉਣ ਲਈ ਹੇਠਲੀ ਅਦਾਲਤ ਨੇ ਨਾ ਕਰਤੀ, ਫਿਰ ਹਾਈ ਕੋਰਟ ਨੇ ਨਾ ਕਰਤੀ, ਸਰਕਾਰ ਆਪਣੀ ਸੀ, ਤੇ ਫਿਰ ਇੱਕ ਹੋਰ ਇੱਕ ਛੋਟੇ ਜਿਹੇ ਬੰਦੇ ਤੋਂ, ਆਮ ਬੰਦੇ ਤੋਂ ਅਰਜ਼ੀ ਦਵਾ ਕੇ ਆਪਣਾ ਸਰਕਾਰੀ ਵਕੀਲ, ਬਾਦਲ ਸਾਹਿਬ ਮੁੱਖ ਮੰਤਰੀ ਹੋਣ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਹੋਣ, ਤੇ ਸਰਕਾਰੀ ਵਕੀਲ ਜਿਹੜਾ ਉਹ ਅਰਜ਼ੀ ਪਵਾ ਰਿਹਾ ਤੇ high court, sorry, session court Faridkot ਦੇ ਕੋਲ ਤੇ ਕੇਸ ਵਾਪਸ ਲੈਣ, ਤੇ ਸੈਸ਼ਨ ਜੱਜ ਜਿਹੜਾ ਉਹਦੀ ਘਰ ਵਾਲੀ ਨੂੰ ਮਤਲਬ ਇੱਕ ਵੱਡੇ ਅਹੁਦੇ ਤੇ ਆਰ ਟੀ ਆਈ the commissioner ਘੱਟੋ ਘੱਟ ਸੱਤ ਅੱਠ ਲੱਖ ਰੁਪਈਆ ਮਹੀਨੇ ਦਾ ਉਹਨੂੰ ਫਾਇਦੇ ਲਾਉਣ ਲਈ ਇੱਕ ਕਮੇਟੀ ਬਣੀ, ਜਿਹਦੇ ਮੈਂਬਰ ਸੀ ਮੁੱਖ ਮੰਤਰੀ ਦੇ ਤੌਰ ਤੇ ਬਾਦਲ ਸਾਹਿਬ, ਡਿਪਟੀ ਸੀ ਐਮ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਡਿਪਟ ਆਪਣਾ leader of the opposition Channi, ਤਿੰਨ ਮੈਂਬਰੀ ਕਮੇਟੀ ਸੀ। ਉਹਦੇ ਘਰ ਵਾਲੀ ਦਾ ਕੇਸ ਆਇਆ ਵੀ ਇਹ ਬਹੁਤ ਪ੍ਰਸਿੱਧ ਵਕੀਲ ਆ, ਇਸ ਕਰਕੇ ਇਹਨੂੰ ਲਾਉਣਾ। ਚੰਨੀ ਨੇ ਤਾਂ ਨਾ ਕਰਤੀ, ਕਹਿੰਦਾ ਜੀ ਇਹਨੇ ਹਾਈ ਕੋਰਟ 'ਚ ਕੋਈ ਕੇਸ ਤਾਂ ਲੜਿਆ ਨਹੀਂ ਹੈ, ਦਿਖਾਓ ਤਾਂ ਸਹੀ ਕਿਹੜਾ ਕੇਸ ਲੜਿਆ। ਚੰਨੀ ਤਾਂ ਨਾ ਕਰ ਗਿਆ, ਮੈਂ ਨਹੀਂ ਦਸਤਖਤ ਕਰਦਾ। ਦੋਨੇ ਪਿਓ ਪੁੱਤ ਨੇ ਦਸਤਖਤ ਕਰਕੇ ਉਹਦੇ ਘਰ ਵਾਲੀ ਨੂੰ ਉਸ ਅਹੁਦੇ ਤੇ ਲਾਤਾ ਤੇ ਜੱਜ ਨੇ ਸਰਸਿਆ ਦੇ ਵਿਰੁੱਧ ਕੇਸ ਵਾਪਸ ਲੈ ਲਿਆ। ਪਰ ਦੇਖੋ, ਇਹ ਤੋਂ ਵੱਡਾ ਗੁਨਾਹ, ਇਹ ਤੋਂ ਵੱਡਾ ਆ ਬੈਠੇ ਸਾਡੇ ਚੇਅਰਮੈਨ ਸਾਹਿਬ ਬਲਜਿੰਦਰ ਸਿੰਘ, ਜਦੋਂ ਕਿਤੇ ਇੱਧਰ ਆਉਂਦੇ ਸੀ ਗਲ ਪੈਂਦੇ ਸੀ ਸਾਡੇ ਵੀ ਹੋ ਕੀ ਰਿਹਾ ਅਕਾਲੀ ਦਲ 'ਚ, ਤੁਸੀਂ ਚੁੱਪ ਕਿਉਂ ਆ? ਖੋਦਾਂ ਮਾਰਦੇ ਸੀ ਸਾਡੇ ਸਾਰੇ।
ਆਖਰ ਫਿਰ ਸਾਨੂੰ ਇਹ ਗੱਲਾਂ ਜਦੋਂ ਸਾਹਮਣੇ ਆਉਣ ਲੱਗੀਆਂ, ਫਿਰ ਸਾਨੂੰ ਇਹ ਗੱਲਾਂ ਸਾਰੀਆਂ ਕਹਿਣ ਲਈ ਮਜਬੂਰ ਹੋਣਾ ਪਿਆ। ਜਿੱਦਾਂ ਅਸੀਂ ਕਹੀਆਂ ਵੀ ਨਹੀਂ ਸੀ, ਸੱਚੀ ਗੱਲ ਆ, ਅਸੀਂ ਤਾਂ ਅੰਦਰ ਵੜ ਕੇ ਕਹੀਆਂ ਸੀ। ਤੇ ਉਹਨਾਂ ਨੇ ਜਦੇ ਇਹ ਸੋਚ ਕੇ ਵੀ ਹੁਣ ਇਹ ਕਹਿਣਗੇ, ਅੰਦਾਜ਼ਾ ਲਾ ਕੇ ਆਪੇ ਵੱਖਰੀ ਮੀਟਿੰਗ ਸ਼ੁਰੂ ਕਰਤੀ। ਅਸੀਂ ਤਾਂ ਵੱਖਰੀ ਮੀਟਿੰਗ ਨਾ ਦਿੱਲੀ ਕੀਤੀ ਸੀ। ਦਿੱਲੀ ਇੱਕ ਹਫ਼ਤਾ ਸਾਹ ਸੁਖਬੀਰ ਸਿੰਘ ਬਾਦਲ ਆਪਣੇ ਗਰੁੱਪ ਦੀਆਂ ਮੀਟਿੰਗਾਂ ਕਰਦੇ ਰਹੇ, ਸਾਨੂੰ ਨਹੀਂ ਬੁਲਾਇਆ। ਫਿਰ ਚੰਡੀਗੜ੍ਹ ਆ ਕੇ ਆਪਣੀ ਮੀਟਿੰਗ ਕਰ ਲਈ। ਅਸੀਂ ਤਾਂ ਤਾਂ ਜਲੰਧਰ ਇਕੱਠੇ ਹੋਏ ਵੀ ਯਾਰੋ ਆਪਾਂ ਨਾ ਬੁਲਾਉਂਦਾ ਨਾ ਸੁਣਦਾ, ਤਾਂ ਘੱਟੋ ਘੱਟ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਇੰਨੀ ਗੱਲ ਤਾਂ ਕਹਿ ਆਈਏ ਲਿਖ ਕੇ ਵੀ ਆਹ ਗਲਤੀਆਂ ਹੋਈਆਂ, ਅਸੀਂ ਇਹ ਗਲਤੀਆਂ ਰੋਕਣ ਦੇ ਵਿੱਚ ਕਾਮਯਾਬ ਨਾ ਹੋ ਸਕੇ, ਸਫਲ ਨਾ ਹੋ ਸਕੇ, ਸਾਡਾ ਇਹ ਗਲਤੀ ਆ, ਸਾਨੂੰ ਮਾਫ ਕਰੋ। ਸ੍ਰੀ ਅਕਾਲ ਤਖਤ ਸਾਹਿਬ ਤੇ ਇੰਨੀ ਗੱਲ ਲਿਖ ਕੇ ਦੇ ਕੇ ਆਏ ਸੀ। ਲਾ ਕਹਿੰਦੇ ਜੀ ਬੀਜੇਪੀ ਦੇ ਏਜੰਟ ਆ, ਇਹ ਤਾਂ ਆਰਐਸਐਸ ਨੇ ਭੇਜੇ ਆ। ਲਓ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਗਲਤੀਆਂ ਦਾ ਪਛਤਾਵਾ ਕਰਨਾ ਕੋਈ ਬੀਜੇਪੀ ਦੇ ਏਜੰਟ ਆ ਜਾਂ ਕੋਈ ਆਰਐਸਐਸ ਦੀ ਹੈ ਇਹ ਗੱਲ? ਅਸੀਂ ਆਪਣੇ ਮਨੋਂ ਜਾ ਕੇ ਕਹਿ ਕੇ ਆਏ ਵੀ ਸਾਤੋਂ ਅਸੀਂ ਰੋਕਣ 'ਚ ਸਫਲ ਨਹੀਂ ਹੋ ਸਕੇ, ਸਾਡੀ ਗਲਤੀ ਆ, ਮਾਫ ਕਰੋ। ਜੇ ਅਸੀਂ ਗੁਨਾਹ ਸਾਡਾ ਕੋਈ ਤਾਂ ਸਾਨੂੰ ਸਜ਼ਾ ਦਿਓ। ਅਸੀਂ ਤਾਂ ਇੰਨੀ ਗੱਲ ਕਰਕੇ ਆਏ, ਇੰਨੇ ਤੇ ਉਲਟੇ, ਇੰਨੇ ਤੇ ਰੌਲਾ, ਇੰਨੇ ਤੇ ਸਾਰਾ ਕੁਝ ਗੱਲਾਂ ਲੱਗ ਗਿਆ। ਤਾਂ ਅਸੀਂ ਫਿਰ ਇਹ ਸੋਚਿਆ ਵੀ ਆਖਰਕਾਰ ਹੁਣ ਬਣੇਗਾ ਕੀ, ਲੋਕ ਚਾਹੁੰਦੇ ਨੇ। ਤਾਂ ਅਸੀਂ ਕੋਈ ਵੱਖਰਾ ਅਕਾਲੀ ਦਲ ਨਹੀਂ ਬਣਾਇਆ, ਵੱਖਰੀ ਪਾਰਟੀ ਨਹੀਂ ਬਣਾਈ। ਅਸੀਂ ਕੇਵਲ ਤੇ ਕੇਵਲ ਅਕਾਲੀ ਦਲ ਕਿਸ ਤਰ੍ਹਾਂ ਦਾ ਹੋਵੇ, ਲੋਕ ਕਿਹੋ ਜਿਹਾ ਅਕਾਲੀ ਦਲ ਚਾਹੁੰਦੇ ਨੇ, ਅਕਾਲੀ ਲੀਡਰ ਦੀ ਸੋਚ ਕਿਹੋ ਜਿਹੀ ਹੋਵੇ, ਉਹਦੇ ਉਹਦਾ ਪਹਿਰਾਵਾ ਕਿਹੋ ਜਿਹਾ ਹੋਵੇ, ਉਹਦੀ ਦਿੱਖ ਕਿਹੋ ਜਿਹੀ ਹੋਵੇ, ਉਹਦਾ ਚਾਲ ਚੱਲਣ ਕਿਹੋ ਜਿਹਾ ਹੋਵੇ, ਉਹਦਾ ਕਾਰੋਬਾਰ ਕਿਹੋ ਜਿਹੇ ਹੋਣ, ਉਹਦਾ ਲੋਕਾਂ ਵਿੱਚ ਬੋਲੀ ਕਿਵੇਂ ਦੀ ਹੋਵੇ, ਲੋਕਾਂ ਵਿੱਚ ਬੈਠਣਾ ਉੱਠਣਾ ਕਿਵੇਂ ਦਾ ਹੋਵੇ, ਜਿਸ ਤਰ੍ਹਾਂ ਦੀ ਤਵੱਕੋ ਲੋਕ ਅਕਾਲੀ ਲੀਡਰਾਂ ਤੋਂ ਚਾਹੁੰਦੇ ਨੇ, ਉਸ ਤਰ੍ਹਾਂ ਦਾ ਅਕਾਲੀ ਦਲ ਦਾ ਦੀ ਅਗਵਾਈ ਕਿਸੇ ਹੱਥ ਵਿੱਚ ਹੋਵੇ ਤਾਂ ਅਕਾਲੀ ਦਲ ਬਚੂਗਾ, ਨਹੀਂ ਬਚ ਨਹੀਂ ਸਕਦਾ। ਆਹ ਗੱਲ ਅਸੀਂ ਕਹੀ ਔਰ ਤੁਸੀਂ ਹੈਰਾਨ ਹੋਵੋਗੇ ਔਰ ਖੁਸ਼ ਵੀ ਹੋਵੋਗੇ ਕਿ ਜੋ ਗੱਲ ਅਸੀਂ ਕਹੀ ਉਸ ਗੱਲ ਤੇ ਮੋਹਰ ਲਾਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ। ਸ੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਸੁਣੀ ਨਾ ਸਾਰਿਆਂ ਨੇ, ਦਰਸ਼ਨ ਸਿੰਘ ਸਾਰਿਆਂ ਨੇ ਸੁਣੀ, ਤੇ ਉੱਥੇ ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਗੱਲ ਤਾਂ ਜਥੇਦਾਰ ਸਾਹਿਬ ਨੇ ਕਹੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੰਬੋਧਨ ਕਰਕੇ ਉੱਥੇ ਅਕਾਲ ਤਖਤ ਸਾਹਿਬ ਤੇ ਕਿ ਤੁਹਾਡੀ ਅਗਵਾਈ ਦੇ ਵਿੱਚ ਪੰਥ ਦਾ, ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹ ਆਪਾਂ ਤਾਂ ਨਹੀਂ ਕਿਹਾ, ਜਥੇਦਾਰ ਸਾਹਿਬਾਨਾਂ ਨੇ ਕਿਹਾ।
ਦੂਜੀ ਗੱਲ ਕਹੀ ਵੀ ਤੁਹਾਡੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਤਲਾ ਪੈ ਗਿਆ, ਕਮਜ਼ੋਰ ਹੋ ਗਿਆ। ਹੁਣ ਤੁਸੀਂ ਅਰਥ ਕੱਢ ਲਓ, ਇਹਦਾ ਅਰਥ ਤਾਂ ਇਹੀ ਨਿਕਲਿਆ ਨਾ ਵੀ ਤੂੰ ਪ੍ਰਧਾਨਗੀ ਦੇ ਲਾਇਕ ਨਹੀਂ ਹੈ। ਪੰਜਾਬੀ ਦਾ ਇਹੀ ਅਰਥ ਨਿਕਲ, ਆਹੀ ਗੱਲ ਅਸੀਂ ਕਹੀ ਸੀ। ਜਾਂ ਇਹਦਾ ਕਿਸੇ ਸਕਾਲਰ ਤੋਂ, ਕਿਸੇ ਸੂਝਵਾਨ ਤੋਂ, ਕਿਸੇ ਵਿਦਵਾਨ ਤੋਂ ਇਹਦੇ ਅਰਥ ਕਢਾ ਲਓ, ਇਹੀ ਕਹੂਗਾ ਵੀ ਇਹਦੇ ਸਿੱਧੇ ਅਰਥ ਹੀ ਬਣਦੇ ਵੀ ਤੂੰ ਪ੍ਰਧਾਨਗੀ ਦੇ ਲਾਇਕ ਨਹੀਂ ਰਿਹਾ, ਤੈਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ। ਟੌਹੜਾ ਸਾਹਿਬ ਤੇ ਸੈਮੀਨਾਰ ਕੀਤਾ ਸੀ ਚਾਰ ਦਿਨ ਪਹਿਲਾਂ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੇ, ਉਹਨਾਂ ਨੇ ਵੀ ਉੱਥੇ ਇਹੀ ਗੱਲ ਕਹੀ ਵੀ ਬਿਨਾਂ ਤਿਆਗ ਕੀਤਿਆਂ ਅਕਾਲੀ ਦਲ ਮੁੜ ਕੇ ਪੈਰਾਂ ਸਿਰ ਨਹੀਂ ਹੋ ਸਕਦਾ। ਤਿਆਗ ਦਿਖਾਉਣਾ ਪਊਗਾ, ਪ੍ਰਧਾਨਗੀ ਤੋਂ ਲਾਂਭੇ ਹੋਣਾ ਪਏਗਾ ਜੇ ਅਕਾਲੀ ਦਲ ਦੇ ਪੈਰ ਲਾਉਣੇ ਆ, ਜੇ ਅਕਾਲੀ ਦਲ ਨੂੰ ਜਿਉਂਦਾ ਕਰਨਾ।